ਕਿੰਨੇ ਸਮੇਂ ਤੋਂ ਤੁਹਾਡਾ ਇਹ ਐਕਸੀਡੈਂਟ ਹੋਇਆ?
ਇਹ ਹੋ ਗਿਆ ਜੀ, 2.5 ਸਾਲ ਹੋ ਗਏ ਆ ਜੀ।
2.5 ਸਾਲ ਹੋ ਗਏ ਆ। ਤੇ ਇਹ ਲੱਤ ਫਿਰ ਉਦੋਂ ਐਕਸੀਡੈਂਟ 'ਚ ਹੀ ਕੱਟੀ ਜਾਂਦੀ ਹੈ ਕਿ ਬਾਅਦ 'ਚ ਕੱਟਣੀ?
ਨਹੀਂ ਜੀ, ਇਹ ਬਾਅਦ ਚ ਕੱਟੀ ਜਾਂਦੀ ਹੈ ਤੇ ਮਤਲਬ ਮਹੀਨਾ ਕੁ ਹੋਇਆ।
ਮਹੀਨਾ ਕੁ ਹੋਇਆ।
ਹਾਂਜੀ।
ਹੁਣ ਆਪਰੇਸ਼ਨ ਹੋਇਆ ਇਹਦਾ?
ਆਪਰੇਸ਼ਨ ਹੋਇਆ ਜੀ।
ਆਪਰੇਸ਼ਨ ਹੋਇਆ। ਤੇ ਪਹਿਲਾਂ ਤੁਸੀਂ ਕੀ ਕੰਮ ਕਰਦੇ ਸੀ?
ਪਹਿਲਾਂ ਫੇਰੀ ਦਾ ਕੰਮ ਕਰਦੇ ਜੀ, ਕਬਾੜ ਦਾ।
ਅੱਛਾ ਜੀ।
ਹਾਂਜੀ।
ਤੇ ਉਹਦੇ ਵਿੱਚ ਕਿੰਨੇ ਕੁ ਪੈਸੇ ਕਮਾ ਲੈਂਦੇ ਜੀ?
ਉਹਦੇ ਵਿੱਚੋਂ ਜੀ ਇਸ ਤਰ੍ਹਾਂ ਹੀ ਪਾਲਣ ਪੋਸ਼ਣ ਬੱਚਿਆਂ ਦਾ ਹੀ ਗੁਜ਼ਾਰਾ ਹੀ ਮਸਾਂ ਹੁੰਦਾ ਜੀ। ਹਾਂਜੀ।
ਤੇ ਹੁਣ ਜਦੋਂ ਦੇ ਤੁਸੀਂ ਮੰਜੇ ਤੇ ਬੈਠ ਗਏ ਜੇ, ਹੁਣ ਕਮਾਈ ਦਾ ਕੀ ਸਾਧਨ ਹੈ ਤੁਹਾਡਾ?
ਕਮਾਈ ਦਾ ਸਾਧਨ ਇਹ ਜੀ, ਘਰ ਦੇ ਸਕੂਲ ਜਾਂਦੇ ਆ, 3000 ਰੁਪਇਆ ਤਨਖਾਹ ਲੈਂਦੇ ਨੇ।
3000 ਰੁਪਇਆ।
ਹਾਂਜੀ, ਉਹਦੇ ਚੋਂ ਵੀ ਮਤਲਬ 600 ਰੁਪਇਆ ਕਿਰਾਇਆ ਭਾੜਾ ਲੱਗ ਜਾਂਦਾ।
ਪ੍ਰਾਈਵੇਟ ਸਕੂਲ ਜਾਂਦੇ ਨੇ?
ਪ੍ਰਾਈਵੇਟ ਸਕੂਲ ਹੈ।
ਅੱਛਾ, ਅੱਛਾ। ਕੀ ਹੋ ਸਕਦਾ ਹੈ ਤੁਹਾਡੀ ਰੋਜ਼ੀ ਰੋਟੀ ਦਾ, ਜੇ ਕੋਈ ਜੁਗਾੜ ਕਰਨਾ ਹੋਵੇ, ਕਿਵੇਂ ਕਰ ਸਕਦੇ ਹੋ?
ਇਹ ਵੀਰਾਂ ਅਗਾੜੀ ਇਹੋ ਹੱਥ ਜੋੜ ਕੇ ਬੇਨਤੀ ਕਰਦੇ ਆ, ਕੋਈ ਬੈਟਰੀ ਵਾਲੀ ਸਕੂਟਰੀ ਉਹ ਮਿਲ ਜਾਵੇ।
ਅੱਛਾ, ਬੈਟਰੀ ਵਾਲਾ ਆਟੋ ਰਿਕਸ਼ਾ।
ਹਾਂ, ਆਟੋ, ਹਾਂਜੀ, ਆਟੋ ਰਿਕਸ਼ਾ। ਤੇ ਆਪਣਾ ਬੱਚਿਆਂ ਦਾ ਕੋਈ ਰੁਜ਼ਗਾਰ ਚਲਾ ਸਕੀਏ ਕੋਈ।
ਅੱਛਾ ਬਾਈ ਜੀ, ਇੱਕ ਜਿਸ ਤਰ੍ਹਾਂ ਹੁਣ ਤੁਹਾਡੀ ਇਹ ਲੱਤ ਜਿਹੜੀ ਹੈ, ਇੱਕ ਪੂਰੀ ਤਰ੍ਹਾਂ ਤੁਸੀਂ ਅੰਗਹੀਣ ਦੇ ਤੌਰ ਤੇ ਗਿਣੇ ਜਾਂਦੇ ਹੋ। ਇਹਦੇ ਵਿੱਚ ਸਰਕਾਰ ਵੱਲੋਂ ਇੱਕ ਪੈਨਸ਼ਨ ਸਕੀਮ ਜਾਰੀ ਕੀਤੀ ਗਈ ਹੈ ਵੀ ਜਿਹੜਾ ਬੰਦਾ ਮੰਜੇ ਤੇ ਆ ਜਾਂ ਅੰਗਹੀਣ, ਅੰਗ ਕੱਟਿਆ ਹੋਇਆ ਹੈ, ਉਹਨੂੰ ਸਰਕਾਰ ਵੱਲੋਂ ਪੈਨਸ਼ਨ ਸਕੀਮ ਦਿੱਤੀ ਜਾਂਦੀ ਹੈ। ਕੀ ਉਹ ਤੁਹਾਨੂੰ ਮਿਲਦੀ ਹੈ?
ਨਹੀਂ ਜੀ, ਨਹੀਂ ਮਿਲਦੀ।
ਨਹੀਂ ਮਿਲਦੀ। ਘਰ ਦੇ ਵਿੱਚ ਬਿਜਲੀ ਦਾ ਪ੍ਰਬੰਧ ਹੈਗਾ?
ਬਿਜਲੀ ਦਾ ਹਾਂਜੀ, ਇਦਾਂ ਹੀ ਕੁੰਡੀ ਕਾਂਡੀ ਲਾ ਕੇ ਗੁਜ਼ਾਰਾ ਕਰੀਦਾ।
ਆਪਦਾ ਮੀਟਰ ਨਹੀਂ ਲੱਗਿਆ ਹੋਇਆ?
ਮੀਟਰ ਲੱਗਾ ਸੀ ਜੀ, ਸਾਂਝਾ ਲੱਗਾ ਸੀਗਾ।
ਮੇਰਾ ਨਾਮ ਗੁਰਦੇਵ ਸਿੰਘ ਹੈ।
ਇਹ ਪਰਿਵਾਰ ਤੁਹਾਡੇ ਮਤਲਬ ਗੁਆਂਢ ਚ ਰਹਿੰਦਾ?
ਹਾਂ ਜੀ, ਨਜ਼ਦੀਕ ਹੈ, ਸਾਡਾ ਲਾਗੇ ਘਰ ਸੀ। ਇਹ ਵੀਰ ਦੀ ਲੱਤ ਕੱਟੀ ਗਈ ਆ ਐਕਸੀਡੈਂਟ ਨਾਲ। ਇੱਥੋਂ 2.5 ਸਾਲ ਪਹਿਲਾਂ ਐਕਸੀਡੈਂਟ ਹੋਇਆ।
ਜੀ।
ਐਕਸੀਡੈਂਟ ਹੋਣ ਤੋਂ ਲੱਤ ਦਾ ਇਲਾਜ ਵੀ ਕਰਵਾਇਆ, ਜਿਹਦੇ ਨਾਲ ਐਕਸੀਡੈਂਟ ਹੋਇਆ, ਉਹਨੇ ਲੱਖ ਕੁ ਰੁਪਈਆ ਲਾਇਆ ਜੀ ਲੱਤ ਤੇ। ਉਸ ਤੋਂ ਬਾਅਦ ਉਹ ਵੀ ਜਵਾਬ ਦਾ, ਮੈਂ ਵੀ ਗਰੀਬ ਆਦਮੀ, ਮੈਂ ਕਿਹੜਾ ਜਾਣ ਕੇ ਕੀਤਾ।
ਜੀ, ਜੀ। ਆਟੋ ਰਿਕਸ਼ੇ ਦੀ ਵੀਰ ਨੇ ਗੱਲ ਕੀਤੀ ਕਿ ਮੈਨੂੰ ਇੱਕ ਆਟੋ ਰਿਕਸ਼ਾ ਲੈ ਕੇ ਦਿੱਤਾ ਜਾਵੇ। ਯਾਰ, ਬਹੁਤ ਸਾਰੇ ਸਾਡੇ NRI ਭਰਾ ਬੈਠੇ ਨੇ ਜਿਹੜੇ ਦੂਰ ਦੂਰ ਤੱਕ, ਵਿਦੇਸ਼ਾਂ ਤੱਕ ਵੀ ਕਿਤੇ ਕੋਈ ਆਫਤ ਆਉਂਦੀ ਹੈ ਨਾ, ਜਿੱਥੇ ਕਿਤੇ ਕੋਈ ਭੁਚਾਲ ਦੇ ਨਾਲ ਜਾਂ ਕੋਈ ਹੜ੍ਹ ਆ ਜਾਂਦਾ ਹੈ, ਤੇ ਸਾਡੇ ਜਿਹੜੇ NRI ਭਰਾ ਨੇ ਉੱਥੇ ਮਦਦ ਲੈ ਕੇ ਪਹੁੰਚ ਜਾਂਦੇ ਨੇ। ਹੁਣ ਆਪਾਂ ਸੜਕਾਂ ਦੇ ਉੱਤੇ ਕਿੱਡੇ ਕਿੱਡੇ ਵੱਡੇ ਲੰਗਰ ਲਾ ਦਿੰਦੇ ਆ, ਉਹ ਵੀ ਜ਼ਰੂਰੀ ਹੈ, ਅਸੀਂ ਇਹ ਨਹੀਂ ਕਹਿੰਦੇ ਵੀ ਉਹ ਨਾ ਲਾਓ, ਪਰ ਅਸੀਂ ਨਾਲ ਇਹ ਕਹਿੰਦੇ ਵੀ ਜਿੱਥੇ ਜ਼ਰੂਰਤ ਹੁੰਦੀ ਹੈ ਨਾ, ਜਿੱਥੇ ਲੋੜ ਹੈ, ਉੱਥੇ ਵੀ ਸਾਡੇ ਲੋਕਾਂ ਨੂੰ ਪਹੁੰਚਣਾ ਜ਼ਰੂਰ ਚਾਹੀਦਾ ਹੈ। ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚੇ ਹਾਂ ਜੀ ਚੂੰਗ ਪਿੰਡ ਦੇ ਵਿੱਚ ਆ, ਜ਼ਿਲ੍ਹਾ ਤਰਨਤਾਰਨ ਦਾ ਇਹ ਛੋਟਾ ਜਿਹਾ ਕਸਬਾ ਹੈ ਤੇ ਹਲਕਾ ਖੇਮਕਰਨ ਦੇ ਵਿੱਚ ਇਹ ਪਿੰਡ ਪੈਂਦਾ ਹੈ। ਅੱਜ ਇੱਕ ਐਸੇ ਪਰਿਵਾਰ ਦੀ ਕਹਾਣੀ ਤੁਹਾਨੂੰ ਦਿਖਾਵਾਂਗੇ। ਕਦੇ ਇਹ ਪਰਿਵਾਰ ਜਿਹੜਾ ਆਪਣੀ ਮਿਹਨਤ ਮੁਸ਼ੱਕਤ ਦੇ ਨਾਲ ਹੱਸਦਾ ਵਸਦਾ ਸੀ। ਪਰਿਵਾਰ ਦਾ ਜਿਹੜਾ ਮੁਖੀ ਹੈ, ਉਹ ਕਬਾੜ ਦਾ ਕੰਮ ਕਰਦਾ ਸੀ, ਰੇਹੜੀ ਫੇਹੜੀ ਲਾ ਕੇ, ਜਿਹੜੇ ਆਮ ਤੁਸੀਂ ਦੇਖਦੇ ਹੋ ਪਿੰਡਾਂ ਦੇ ਵਿੱਚ ਕਬਾੜ ਖਰੀਦਣ ਕਬਾੜੀ ਆਉਂਦੇ ਨੇ ਰੇਹੜੀ ਫੇਹੜੀ ਦੁਆਰਾ।
ਤੇ ਕੁਝ ਸਮਾਂ ਪਹਿਲਾਂ ਇਸ ਵੀਰ ਦਾ ਐਕਸੀਡੈਂਟ ਹੋ ਜਾਂਦਾ ਹੈ। ਐਕਸੀਡੈਂਟ ਹੋਣ ਦੇ ਕਾਰਨ ਇਸ ਵੀਰ ਦੀ ਮੋਟੇ ਪੱਟੋਂ ਲੱਤ ਜਿਹੜੀ ਆ ਉਹ ਕੱਟੀ ਜਾਂਦੀ ਹੈ ਤੇ ਅੱਜ ਇਹ ਪਰਿਵਾਰ ਜਿਹੜਾ ਦੁਰਬਤ ਦੀ ਜ਼ਿੰਦਗੀ ਜੀ ਰਿਹਾ ਹੈ। ਆਪਾਂ ਤੁਹਾਨੂੰ ਘਰ ਦੇ ਹਾਲਾਤ ਵੀ ਦਿਖਾਵਾਂਗੇ, ਪਰਿਵਾਰ ਦੇ ਨਾਲ ਗੱਲਬਾਤ ਵੀ ਕਰਾਵਾਂਗੇ। ਇਹ ਦਰਵਾਜ਼ਾ ਹੈ ਸਟਾਰਟਿੰਗ ਦਾ। ਆਪਾਂ ਘਰ ਦੇ ਤੁਹਾਨੂੰ ਹਾਲਾਤ ਇੱਕ ਵਾਰੀ ਦਿਖਾ ਦਈਏ। ਤੁਸੀਂ ਦੇਖ ਸਕਦੇ ਹੋ ਕਿ ਬਹੁਤ ਹੀ ਪੁਰਾਣਾ ਘਰ ਹੈ। ਇਸ ਘਰ ਦੇ ਵਿੱਚ ਇਸ ਘਰ ਦੇ ਮੁਖੀਏ ਦੇ ਨਾਲ ਹੀ ਖੁਸ਼ੀਆਂ ਸਨ, ਪਰ ਅੱਜ ਤੁਸੀਂ ਦੇਖ ਸਕਦੇ ਹੋ ਤਸਵੀਰ ਦੇ ਵਿੱਚ ਕਿ ਬਾਈ ਜਿਹੜਾ ਵਾ ਉਹ ਮੰਜੇ ਦੇ ਉੱਤੇ ਪਿਆ। ਤਸਵੀਰ ਇੱਕ ਵਾਰੀ ਦਿਖਾ ਦਿਓ। ਤੁਸੀਂ ਦੇਖ ਸਕਦੇ ਹੋ ਕਿ ਬਾਈ ਦੀ ਮੋਟੇ ਪੱਟੋਂ ਲੱਤ ਜਿਹੜੀ ਆ ਉਹ ਕੱਟੀ ਗਈ ਹੈ ਐਕਸੀਡੈਂਟ ਦੁਆਰਾ ਤੇ ਘਰ ਦੇ ਹਾਲਾਤ ਜਿਹੜੇ ਬਹੁਤ ਹੀ ਨਾਜ਼ੁਕ ਨੇ। ਇੱਕ ਵਾਰੀ ਇੱਧਰ ਦੀਆਂ ਤਸਵੀਰਾਂ ਵੀ ਤੁਹਾਨੂੰ ਦਿਖਾ ਦਈਏ ਕਿ ਬਰਾਂਡੇ ਦੇ ਅੰਦਰ ਹੀ ਇਸੇ ਕਾਰਨ ਇੱਕ ਬਾਥਰੂਮ ਬਣਾਇਆ ਗਿਆ ਵੀਰ ਦੇ ਇਸ਼ਨਾਨ ਕਰਨ ਵਾਸਤੇ, ਕਿਉਂਕਿ ਇਹ ਹੁਣ ਆਪਣੇ ਆਪ ਉੱਠ ਕੇ ਬਾਹਰ ਅੰਦਰ ਤਾਂ ਜਾ ਨਹੀਂ ਸਕਦਾ। ਇੱਕ ਘਰ ਦੀ ਛੱਤ ਵੀ ਦਿਖਾ ਦਿਓ ਕਿ ਇਹ ਬਹੁਤ ਪੁਰਾਣਾ ਘਰ ਹੈ। ਘਰ ਦੀਆਂ ਛੱਤਾਂ ਜਿਹੜੀਆਂ ਬਰਸਾਤ ਦੇ ਕਾਰਨ ਚੋਂਦੀਆਂ ਨੇ। ਪਰਿਵਾਰ ਦੀਆਂ ਦੋ ਬੇਟੀਆਂ ਨੇ, ਤੁਸੀਂ ਦੇਖ ਸਕਦੇ ਹੋ ਦੋ ਬੇਟੀਆਂ ਪਰਿਵਾਰ ਦੇ ਵਿੱਚ, ਇੱਕ ਬੇਟਾ ਹੈ ਤੇ ਬੇਟਾ ਵੀ ਜਿਹੜਾ ਅਜੇ ਕਮਾਉਣ ਜੋਗਾ ਨਹੀਂ ਹੈ, ਉਮਰ ਦੇ ਵਿੱਚ ਛੋਟਾ ਹੈ। ਕੁਝ ਅੰਦਰ ਦੇ ਹਾਲਾਤ ਵੀ ਤੁਹਾਨੂੰ ਦਿਖਾਉਂਦੇ ਹਾਂ ਅਸੀਂ। ਤੁਸੀਂ ਦੇਖ ਸਕਦੇ ਹੋ ਕਿ ਅੰਦਰ ਦੇ ਹਾਲਾਤ ਜਿਹੜੇ ਉਹ ਵੀ ਬਹੁਤ ਨਾਜ਼ੁਕ ਨੇ। ਇੱਥੇ ਵੀ ਪੁਰਾਣੀਆਂ ਬਾਲਿਆਂ ਵਾਲੀਆਂ ਛੱਤਾਂ ਹੈ ਤੇ ਚੋਆ ਪੈ ਪੈ ਕੇ ਇਹ ਸਾਰੀਆਂ ਛੱਤਾਂ ਜਿਹੜੀਆਂ ਵਾ ਜਦੋਂ ਚੋਂਦੀਆਂ ਨੇ ਬਰਸਾਤ ਦੇ ਨਾਲ, ਤੇ ਇਹ ਘਰ ਦਾ ਸਮਾਨ ਜਿਹੜਾ ਵਾ ਉਹ ਬਿਲਕੁਲ ਹੀ ਖਤਮ ਹੋ ਜਾਂਦਾ ਹੈ। ਵਾਰ-ਵਾਰ ਧੁੱਪ ਲਵਾ ਕੇ ਇਹ ਵਰਤਣ ਦੇ ਯੋਗ ਵੀ ਨਹੀਂ ਰਹਿ ਜਾਂਦਾ। ਇਹੋ ਹੀ ਇੱਕ ਕਮਰਾ ਇਹਨਾਂ ਕੋਲ, ਇਸੇ ਦੇ ਵਿੱਚ ਰਸੋਈ, ਇਸੇ ਦੇ ਵਿੱਚ ਇਹਨਾਂ ਦਾ ਬੈੱਡਰੂਮ ਹੈ। ਆਪਾਂ ਵੀਰ ਦੇ ਨਾਲ ਤੁਹਾਡੀ ਸਿੱਧੀ ਗੱਲਬਾਤ ਕਰਾਉਂਦੇ ਹਾਂ ਤੇ ਜਾਣਦੇ ਹਾਂ ਪੂਰੀ ਕਹਾਣੀ ਉਹਨਾਂ ਦੇ ਕੋਲੋਂ। ਬਾਈ ਜੀ, ਪਹਿਲੇ ਆਪਣਾ ਨਾਂ ਦੱਸ ਦਿਓ ਜੀ।
ਨਾਮ ਮੇਰਾ ਚਾਨਣ ਸਿੰਘ ਜੀ।
ਚਾਨਣ ਸਿੰਘ ਜੀ, ਕਿੰਨੇ ਸਮੇਂ ਤੋਂ ਤੁਹਾਡਾ ਇਹ ਐਕਸੀਡੈਂਟ ਹੋਇਆ?
ਇਹ ਹੋ ਗਿਆ ਜੀ, 2.5 ਸਾਲ ਹੋ ਗਏ ਆ ਜੀ।
2.5 ਸਾਲ ਹੋ ਗਏ ਆ। ਤੇ ਇਹ ਲੱਤ ਫਿਰ ਉਦੋਂ ਐਕਸੀਡੈਂਟ 'ਚ ਹੀ ਕੱਟੀ ਜਾਂਦੀ ਹੈ ਕਿ ਬਾਅਦ 'ਚ ਕੱਟਣੀ ਪੈਂਦੀ?
ਨਹੀਂ ਜੀ, ਇਹ ਬਾਅਦ ਚ ਕੱਟੀ ਜਾਂਦੀ ਹੈ ਤੇ ਮਤਲਬ ਮਹੀਨਾ ਕੁ ਹੋਇਆ।
ਮਹੀਨਾ ਕੁ ਹੋਇਆ।
ਹਾਂਜੀ।
ਹੁਣ ਆਪਰੇਸ਼ਨ ਹੋਇਆ ਇਹਦਾ?
ਆਪਰੇਸ਼ਨ ਹੋਇਆ ਜੀ।
ਆਪਰੇਸ਼ਨ ਹੋਇਆ। ਤੇ ਪਹਿਲਾਂ ਤੁਸੀਂ ਕੀ ਕੰਮ ਕਰਦੇ ਸੀ?
ਪਹਿਲਾਂ ਫੇਰੀ ਦਾ ਕੰਮ ਕਰਦੇ ਜੀ, ਕਬਾੜ ਦਾ।
ਅੱਛਾ ਜੀ।
ਹਾਂਜੀ।
ਤੇ ਉਹਦੇ ਵਿੱਚ ਕਿੰਨੇ ਕੁ ਪੈਸੇ ਕਮਾ ਲੈਂਦੇ?
ਉਹਦੇ ਵਿੱਚੋਂ ਜੀ ਇਸ ਤਰ੍ਹਾਂ ਹੀ ਪਾਲਣ ਪੋਸ਼ਣ ਬੱਚਿਆਂ ਦਾ ਹੀ ਗੁਜ਼ਾਰਾ ਹੀ ਮਸਾਂ ਹੁੰਦਾ ਜੀ। ਹਾਂਜੀ।
ਤੇ ਹੁਣ ਜਦੋਂ ਦੇ ਤੁਸੀਂ ਮੰਜੇ ਤੇ ਬੈਠ ਗਏ ਜੇ, ਹੁਣ ਕਮਾਈ ਦਾ ਕੀ ਸਾਧਨ ਹੈ ਤੁਹਾਡਾ?
ਕਮਾਈ ਦਾ ਸਾਧਨ ਇਹ ਜੀ, ਘਰ ਦੇ ਸਕੂਲ ਜਾਂਦੇ ਆ, 3000 ਰੁਪਇਆ ਤਨਖਾਹ ਲੈਂਦੇ ਨੇ।
3000 ਰੁਪਇਆ?
ਹਾਂਜੀ, ਉਹਦੇ ਚੋਂ ਵੀ ਮਤਲਬ 600 ਰੁਪਇਆ ਕਿਰਾਇਆ ਭਾੜਾ ਲੱਗ ਜਾਂਦਾ।
ਪ੍ਰਾਈਵੇਟ ਸਕੂਲ ਜਾਂਦੇ ਨੇ?
ਪ੍ਰਾਈਵੇਟ ਸਕੂਲ ਹੈ।
ਅੱਛਾ, ਅੱਛਾ।
ਹਾਂਜੀ।
ਤੇ ਪਰਿਵਾਰ ਦੇ ਵਿੱਚ ਹੋਰ ਕੌਣ ਕੌਣ ਹੈ?
ਹੋਰ ਦੋ ਬੇਟੀਆਂ, ਇੱਕ ਬੇਟਾ ਹੈ। ਹਾਂਜੀ।
ਹੁਣ ਕੀ ਮੰਗ ਕਰਦੇ ਹੋ, ਕਿਸ ਤਰ੍ਹਾਂ ਤੁਹਾਡੀ ਲੋਕ ਜਿਹੜੇ ਆ, ਕਿਸ ਤਰ੍ਹਾਂ ਤੁਹਾਡੀ ਮਦਦ ਕਰਨ, ਕੀ ਹੋ ਸਕਦਾ ਹੈ ਤੁਹਾਡੀ ਰੋਜ਼ੀ ਰੋਟੀ ਦਾ ਜੇ ਕੋਈ ਜੁਗਾੜ ਕਰਨਾ ਹੋਵੇ, ਕਿਵੇਂ ਕਰ ਸਕਦੇ ਹੋ?
ਇਹ ਵੀਰਾਂ ਅਗਾੜੀ ਇਹੋ ਹੱਥ ਜੋੜ ਕੇ ਬੇਨਤੀ ਕਰਦੇ ਆ, ਕੋਈ ਬੈਟਰੀ ਵਾਲੀ ਸਕੂਟਰੀ ਉਹ ਮਿਲ ਜਾਵੇ।
ਅੱਛਾ, ਬੈਟਰੀ ਵਾਲਾ ਆਟੋ ਰਿਕਸ਼ਾ।
ਹਾਂ, ਆਟੋ, ਹਾਂਜੀ, ਆਟੋ ਰਿਕਸ਼ਾ। ਤੇ ਆਪਣਾ ਬੱਚਿਆਂ ਦਾ ਕੋਈ ਰੁਜ਼ਗਾਰ ਚਲਾ ਸਕੀਏ, ਕੋਈ
ਅੱਛਾ ਬਾਈ ਜੀ, ਇੱਕ ਜਿਸ ਤਰ੍ਹਾਂ ਹੁਣ ਤੁਹਾਡੀ ਇਹ ਲੱਤ ਜਿਹੜੀ ਹੈ, ਇੱਕ ਪੂਰੀ ਤਰ੍ਹਾਂ ਤੁਸੀਂ ਅੰਗਹੀਣ ਦੇ ਤੌਰ ਤੇ ਗਿਣੇ ਜਾਂਦੇ ਹੋ। ਇਹਦੇ ਵਿੱਚ ਸਰਕਾਰ ਵੱਲੋਂ ਇੱਕ ਪੈਨਸ਼ਨ ਸਕੀਮ ਜਾਰੀ ਕੀਤੀ ਗਈ ਹੈ ਵੀ ਜਿਹੜਾ ਬੰਦਾ ਮੰਜੇ ਤੇ ਆ ਜਾਂ ਅੰਗਹੀਣ, ਅੰਗ ਕੱਟਿਆ ਹੋਇਆ ਹੈ, ਉਹਨੂੰ ਸਰਕਾਰ ਵੱਲੋਂ ਪੈਨਸ਼ਨ ਸਕੀਮ ਦਿੱਤੀ ਜਾਂਦੀ, ਕੀ ਉਹ ਤੁਹਾਨੂੰ ਮਿਲਦੀ ਹੈ?
ਨਹੀਂ ਜੀ, ਨਹੀਂ ਮਿਲਦੀ।
ਨਹੀਂ ਮਿਲਦੀ। ਘਰ ਦੇ ਵਿੱਚ ਬਿਜਲੀ ਦਾ ਪ੍ਰਬੰਧ ਹੈਗਾ?
ਬਿਜਲੀ ਦਾ ਹਾਂਜੀ, ਏਦਾਂ ਹੀ ਕੁੰਡੀ ਕਾਂਡੀ ਲਾ ਕੇ ਗੁਜ਼ਾਰਾ ਕਰੀਦਾ।
ਆਪਦਾ ਮੀਟਰ ਨਹੀਂ ਲੱਗਿਆ ਹੋਇਆ?
ਮੀਟਰ ਲੱਗਾ ਸੀ ਜੀ, ਸਾਂਝਾ ਲੱਗਾ ਸੀਗਾ।
ਅੱਛਾ, ਅੱਛਾ।
ਤੇ ਉਹ ਮੁੜ ਕੇ ਬਿੱਲ ਨਹੀਂ ਸੀਗਾ ਤਰਿਆ।
ਅੱਛਾ, ਅੱਛਾ।
ਤੇ ਉਹਨਾਂ ਪੁੱਟਤਾ ਜੀ।
ਮੀਟਰ ਵੀ ਕੱਟਿਆ ਗਿਆ। ਹੁਣ ਬੱਤੀ ਕਿਸੇ ਦੇ ਘਰੋਂ ਲਾਉਂਦੇ ਆ?
ਨਹੀਂ ਜੀ, ਉੱਥੋਂ ਲਾ ਲਈ ਦੀ ਹੈ, ਬਕਸੇ ਚੋਂ ਲਾ ਹਾਂਜੀ, ਲੱਗ ਲੁੱਗ।
ਬਕਸੇ ਚੋਂ ਲੱਗ ਲੁੱਗ। ਅੱਛਾ, ਤੇ ਇੱਕ ਆਟਾ ਦਾਲ ਸਕੀਮ ਸਰਕਾਰ ਵੱਲੋਂ ਚਲਾਈ ਜਾਂਦੀ, ਉਹ ਆਟਾ ਦਾਲ ਤੁਹਾਨੂੰ ਮਿਲਦਾ?
ਨਹੀਂ ਜੀ, ਆਟਾ ਦਾਲ ਨਹੀਂ।
ਉਹ ਵੀ ਨਹੀਂ ਮਿਲਦਾ?
ਨਹੀਂ ਜੀ।
ਤੇ ਇੱਕ ਅੱਛਾ ਭਾਈ ਸਾਹਿਬ, ਜਿਹੜੀ ਆਟਾ ਦਾਲ ਸਕੀਮ ਸਰਕਾਰ ਵੱਲੋਂ ਜਾਰੀ ਕੀਤੀ ਗਈ, ਕੀ ਉਹ ਤੁਹਾਨੂੰ ਮਿਲਦੀ ਹੈ?
ਕਣਕ ਮਿਲਦੀ ਹੈ। ਕਣਕ ਮਿਲਦੀ ਹੈ ਜੀ।
ਕਣਕ ਮਿਲਦੀ ਹੈ।
ਹਾਂਜੀ।
ਤੇ ਹੁਣ ਜਿਹੜੀ ਜਦੋਂ ਤੁਹਾਡਾ ਐਕਸੀਡੈਂਟ ਹੁੰਦਾ ਵਾ, ਇਹਦੇ ਵਿੱਚ ਕੋਈ ਪੰਚਾਇਤ ਦਾ ਬੰਦਾ ਜਾਂ ਕੋਈ ਹੋਰ ਤੁਹਾਡੇ ਕੋਈ ਰਿਸ਼ਤੇਦਾਰ ਜਾਂ ਕੋਈ ਸਮਾਜ ਸੇਵੀ ਵੀਰ ਤੁਹਾਡੀ ਮਦਦ ਵਾਸਤੇ ਅੱਗੇ ਆਇਆ?
ਨਹੀਂ ਜੀ, ਪਹਿਲਾਂ ਰਿਸ਼ਤੇਦਾਰਾਂ ਨੇ ਮਦਦ ਕੀਤੀ ਹੈ ਜੀ, ਹੁਣ ਉਹ ਵੀ ਪਛਾਣ ਗਏ ਆ। ਕੋਈ ਪਿੰਡ ਦੇ ਮੋਹਤਬਰ ਨੇ ਨਹੀਂ ਸਾਡੀ ਕੀਤੀ।
ਕਿਸੇ ਨੇ ਮਦਦ ਨਹੀਂ?
ਕਿਸੇ ਨੇ ਮਦਦ ਨਹੀਂ ਕੀਤੀ।
ਸੋ ਸੰਗਤ ਜੀ, ਸਾਡੇ ਨਾਲ ਇਸ ਵੇਲੇ ਪਿੰਡ ਵਾਸੀ ਵੀ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਤੇ ਉਹਨਾਂ ਤੋਂ ਵੀ ਜਾਣਨ ਦੀ ਕੋਸ਼ਿਸ਼ ਕਰਦੇ। ਭਾਈ ਸਾਹਿਬ, ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਗੁਰਦੇਵ ਸਿੰਘ ਹੈ।
ਇਹ ਪਰਿਵਾਰ ਤੁਹਾਡੇ ਮਤਲਬ ਗੁਆਂਢ ਚ ਰਹਿੰਦਾ?
ਹਾਂ ਜੀ, ਨਜ਼ਦੀਕ ਹੈ ਸਾਡਾ, ਲਾਗੇ ਘਰ ਸੀ। ਇਹ ਵੀਰ ਦੀ ਲੱਤ ਕੱਟੀ ਗਈ ਆ ਐਕਸੀਡੈਂਟ ਨਾਲ। ਇੱਥੋਂ 2.5 ਸਾਲ ਪਹਿਲਾਂ ਐਕਸੀਡੈਂਟ ਹੋਇਆ।
ਜੀ।
ਐਕਸੀਡੈਂਟ ਹੋਣ ਤੋਂ ਲੱਤ ਦਾ ਇਲਾਜ ਵੀ ਕਰਵਾਇਆ, ਜਿਹਦੇ ਨਾਲ ਐਕਸੀਡੈਂਟ ਹੋਇਆ, ਉਹਨੇ ਲੱਖ ਕੁ ਰੁਪਈਆ ਲਾਇਆ ਜੀ ਲੱਤ ਤੇ। ਉਸ ਤੋਂ ਬਾਅਦ ਉਹ ਵੀ ਜਵਾਬ ਦਾ, ਮੈਂ ਵੀ ਗਰੀਬ ਆਦਮੀ, ਮੈਂ ਕਿਹੜਾ ਜਾਣ ਕੇ ਕੀਤਾ।
ਜੀ, ਜੀ।
ਤੇ ਖੁਸ਼ ਕਿਸਮਤ ਇਸ ਦੀ।
ਅੱਛਾ, ਜਿਹਨੇ ਐਕਸੀਡੈਂਟ ਕਰਾਇਆ ਉਹਨੇ ਲੱਖ ਰੁਪਈਆ ਲਾਇਆ?
ਪਹਿਲੋਂ ਲਾਇਆ ਜੀ, ਅੱਜ ਤੋਂ 2 ਸਾਲ ਪਹਿਲੋਂ।
ਅੱਛਾ, ਅੱਛਾ, ਅੱਛਾ।
ਉਸ ਤੋਂ ਬਾਅਦ ਤੁਹਾਨੂੰ ਪਤਾ ਉਹ ਵੀ ਗਰੀਬ ਆਦਮੀ ਸੀ, ਉਹ ਐਡਾ ਕੋਈ ਵੱਡਾ ਅਮੀਰ ਨਹੀਂ ਸੀ। ਉਸ ਤੋਂ ਬਾਅਦ ਤਾਂ ਵਿਚਾਰਾ ਇਤਨਾ ਜੂਝਣ ਡਿਆ ਇਸ ਬਿਮਾਰੀ ਨਾਲ ਹੀ।
ਤੁਹਾਨੂੰ ਕੀ ਲੱਗਦਾ ਕਿ ਵਾਕਈ ਇਹ ਬੰਦਾ ਮਿਹਨਤੀ ਸੀ, ਇਹਦੀ ਮਦਦ ਹੋਣੀ ਚਾਹੀਦੀ ਹੈ?
ਜ਼ਰੂਰ ਜੀ, ਇਹਦੀ ਮਿਹਨਤ।
ਜਿਸ ਤਰ੍ਹਾਂ ਵੀਰ ਮੰਗ ਕਰ ਰਿਹਾ ਨਾ ਵੀ ਮੈਂ
ਇਹਦੀ ਮਦਦ ਮੈਂ ਤਾਂ ਕਹਿੰਦਾ ਵੀ ਵੱਧ ਤੋਂ ਵੱਧ ਹੋਣੀ ਚਾਹੀਦੀ ਆ। ਕਿਉਂਕਿ ਜਿਹੜੇ ਐਡੇ ਐਡੇ ਦਾਨੀ ਸੱਜਣ ਆ, ਵੀ ਕਈ ਥਾਵਾਂ ਤੇ ਸੁਣਿਆ ਵੀ ਬਾਬੇ ਹਜ਼ੂਰ ਸਾਹਿਬ ਗੱਡੀ ਚੜ੍ਹਾ ਆਏ, ਉੱਥੇ ਇੰਨਾ ਸੋਨਾ ਚੜ੍ਹਾ ਤਾ। ਜੇ ਇਹੋ ਜਿਹੇ ਗਰੀਬ ਪਰਿਵਾਰ ਨੂੰ ਦਿੱਤਾ ਜਾਵੇ ਤੇ ਉਹ ਬਹੁਤ ਵਧੀਆ ਗੱਲ।
ਜੀ, ਜੀ, ਜਿਸ ਤਰ੍ਹਾਂ ਵੀਰ ਕਹਿ ਰਿਹਾ ਵੀ ਮੈਨੂੰ ਇੱਕ ਆਟੋ ਰਿਕਸ਼ਾ ਲੈ ਕੇ ਦਿੱਤਾ ਜਾਵੇ, ਹਨਾ?
ਹਾਂਜੀ, ਹਾਂਜੀ।
ਤੇ ਇਹ ਵਾਕਈ ਆਟੋ ਰਿਕਸ਼ਾ ਚਲਾ ਕੇ ਕੰਮ ਕਰ ਸਕਦਾ?
ਹਾਂਜੀ, ਕੋਈ ਆਪਣਾ ਰੁਜ਼ਗਾਰ ਮਾੜਾ ਮੋਟਾ, ਕਿਉਂਕਿ ਫੇਰੀ ਫਾਰੀ ਦਾ ਕੰਮ ਪਹਿਲਾਂ ਵੀ ਕਰਦਾ ਸੀ, ਤੇ ਫੇਰ ਕਰ ਲੂਗਾ ਕੁਛ।
ਜੀ।
ਲੋਕ ਵੀ ਮਦਦ ਕਰ ਦੇਣਗੇ ਕਿ ਗਰੀਬ ਆਦਮੀ ਉੱਠਿਆ ਫੇਰ।
ਤੇ ਇਹਨਾਂ ਦੇ ਹੋਰ ਪਰਿਵਾਰ ਦੇ ਵਿੱਚ ਕੌਣ ਕੌਣ ਹੈ?
ਇਹਨਾਂ ਦੇ ਆ ਜੀ ਦੋ ਬੇਟੀਆਂ, ਇੱਕ ਬੇਟਾ।
ਇੱਕ ਬੇਟਾ।
ਇੱਕ ਇਹਨਾਂ ਦੀ ਵਾਈਫ।
ਬੱਚੇ ਪੜ੍ਹਦੇ ਨੇ ਜੀ?
ਪੜ੍ਹਦੇ ਆ ਜੀ, ਉਹ ਜਿੱਥੇ ਵਿਚਾਰੀ ਸਕੂਲ ਕੰਮ ਕਰਦੀ ਨਾ, ਬੋਕਰ ਮਾਂਜਾ ਮਾਰਦੀ ਆ, ਉੱਥੇ ਮਾੜਾ ਮੋਟਾ ਸਕੂਲ ਵਾਲੇ ਨੇ ਆਖਿਆ ਵੀ ਤੁਹਾਡੇ ਤੋਂ ਫੀਸ ਅਸੀਂ ਨਹੀਂ ਲੈਂਦੇ। ਐਸ ਹਿਸਾਬ ਨਾਲ ਗੁਜ਼ਾਰਾ ਚੱਲ ਰਿਹਾ।
ਅੱਛਾ, ਉਸੇ ਸਕੂਲ 'ਚ ਬੱਚੇ ਜਾਂਦੇ ਜਿੱਥੇ ਇਹਨਾਂ ਦੀ ਬੀਬੀ ਕਰਦੀ ਹੈ ਕੰਮ ਕਾਰ।
ਹਾਂਜੀ, ਉਹਨਾਂ ਵੀ।
ਹਾਂ, ਸੋ ਸੰਗਤ ਜੀ, ਆਪਾਂ ਇਸ ਭਾਈ ਸਾਹਿਬ ਜੀ ਦੀ ਧਰਮ ਪਤਨੀ ਵੀ ਸਾਡੇ ਨਾਲ ਜੁੜ ਰਹੇ ਨੇ, ਆਪਾਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਸੋ ਇਸ ਭਾਈ ਸਾਹਿਬ ਜੀ ਦੇ ਘਰ ਵਾਲੇ ਸਾਡੇ ਨਾਲ ਨੇ, ਉਹਨਾਂ ਦੀ ਧਰਮ ਪਤਨੀ, ਆਪਾਂ ਕਰਦੇ ਹਾਂ ਗੱਲਬਾਤ। ਭੈਣ ਜੀ, ਸਤਿ ਸ਼੍ਰੀ ਅਕਾਲ। ਤੇ ਵੀਰ ਨੂੰ ਕਿੰਨਾ ਕੁ ਚਿਰ ਹੋ ਗਿਆ ਇਸ ਤਰ੍ਹਾਂ ਮੰਜੇ ਤੇ?
ਇਹਨਾਂ ਨੂੰ ਵੀਰੇ 2, 2.5, 3 ਸਾਲ ਹੀ ਹੋ ਗਏ ਆ। ਹਾਂਜੀ।
ਹੁਣ ਘਰ ਦਾ ਗੁਜ਼ਾਰਾ ਕਿਵੇਂ ਚੱਲਦਾ?
ਵੀਰੇ, ਇਦਾਂ ਹੀ, ਮੈਂ ਹੀ ਘਰ ਦੇ ਵਿੱਚ ਇਕੱਲੀ ਆ, ਸਕੂਲ ਦੇ ਵਿੱਚ ਕੰਮ ਕਰਦੀ ਝਾੜੂ ਮਾਂਜੇ ਦਾ, ਤੇ ਉੱਥੋਂ 3000 ਦਿੰਦੇ ਆ ਤਨਖਾਹ। ਹਾਂਜੀ।
ਤੇ ਪਹਿਲਾਂ ਠੀਕ ਸੀ ਚੱਲਦਾ ਜਦੋਂ ਵੀਰ ਕੰਮ ਕਰਦਾ ਸੀ?
ਹਾਂਜੀ, ਪਹਿਲਾਂ ਬਹੁਤ ਵਧੀਆ ਕੰਮ ਸੀ, ਕਿਉਂਕਿ ਇਹਨਾਂ ਦੇ ਸਿਰ ਤੇ ਸਾਰਾ ਕੰਮ ਸੀ। ਹਾਂਜੀ, ਇਹੋ ਹੀ ਸਾਡਾ ਮੁੱਖ ਬੰਦਾ ਸੀ ਘਰ ਦਾ ਕਮਾਉਣ ਵਾਲਾ।
ਘਰ ਕਿੰਨਾ ਕੁ ਖਰਚਾ ਹੁਣ ਤੱਕ ਇਹਨਾਂ ਦੇ ਐਕਸੀਡੈਂਟ ਚ ਆ ਗਿਆ?
ਖਰਚਾ ਤੇ ਬਹੁਤ ਵੀਰ ਜੀ ਆ ਗਿਆ, ਤੇ ਹੁਣ ਤੇ ਚਲੋ ਏਦਾਂ ਫੜ ਫੜਾ ਕੇ ਭੈਣਾਂ ਭਰਾਵਾਂ ਨੇ ਸਾਥ ਦਿੱਤਾ ਕੁਛ ਨਾਲ। ਤੁਹਾਨੂੰ ਪਤਾ ਭੈਣ ਭਰਾ ਵੀ ਕਿੰਨਾ ਕੁ ਚਿਰ ਸਾਥ ਦੇਣਗੇ, ਕੋਈ ਸਾਲ ਦੇਣਗੇ, ਕੋਈ 2 ਸਾਲ।
ਜੀ, ਜੀ, ਜੀ।
ਘਰਾਂ ਦੇ ਖਰਚੇ ਆਪਣੇ ਹੀ ਬਹੁਤ ਆ। ਉਸ ਤੋਂ ਬਾਅਦ ਚ ਫਿਰ ਏਦਾਂ ਵਿਆਜੀ ਸਵਾਏ ਚੁੱਕ ਚੁੱਕ ਕੇ ਲਾਏ ਆ। ਤੇ ਨਹੀਂ ਗੱਲ ਸੂਤਰ ਆਈ, ਹੁਣ ਫਿਰ ਸਾਨੂੰ ਲੱਤ ਕਟਵਾਉਣੀ ਪਈ ਇਹਨਾਂ ਦੀ। ਹਾਂਜੀ, ਨਹੀਂ ਇਲਾਜ ਹੋਇਆ ਪੈਸੇ ਦੁੱਖੋਂ ਹੀ। ਹਾਂਜੀ।
ਤੇ ਹੁਣ ਬੇਟਾ ਕੋਈ ਕੰਮ ਕਰਦਾ?
ਨਹੀਂ, ਨਹੀਂ, ਬੱਚੇ ਮੇਰੇ ਪੜ੍ਹਦੇ ਤਿੰਨੇ ਹੀ, ਦੋ ਗੁੱਡੀਆਂ, ਇੱਕ ਕਾਕਾ ਹੈ। ਹਾਂਜੀ।
ਹੁਣ ਕੀ ਮੰਗ ਕਰਦੇ ਹੋ?
ਮੰਗ ਅਸੀਂ ਇਹੀ ਕਰਦੇ ਹਾਂ ਕਿ ਸਾਡੇ ਘਰ ਦਾ ਚਲੋ ਗੁਜ਼ਾਰਾ ਨਹੀਂ ਕੋਈ ਹੈਗਾ, ਕੋਈ ਇਹਨਾਂ ਦਾ ਹੀ ਖਰਚਾ ਬੰਨ੍ਹਿਆ ਜਾਵੇ, ਕੋਈ ਸਾਡੀ ਹੈਲਪ ਕਰਨ। ਇਹੀ ਅਸੀਂ ਮੰਗ ਕਰਦੇ ਹਾਂ ਵੀ ਅਸੀਂ ਬਹੁਤ ਗਰੀਬੀ ਆ ਸਾਡੇ ਤੇ, ਕੋਈ ਸਾਡਾ ਹੈ ਨਹੀਂ ਹੱਲ ਮਤਲਬ ਕਮਾਉਣ ਵਾਲਾ। ਮੈਂ 3000 ਦੇ ਨਾਲ ਕਿੱਥੇ ਕਿੱਥੇ ਇਹਨਾਂ ਦੀ ਦਵਾਈ ਲਿਆਵਾਂ ਕਿ ਘਰ ਦਾ ਖਰਚਾ ਚਲਾਵਾਂ, ਕੀ ਕਰਾਂ ਮੈਂ?
ਅਜੇ ਵੀ ਦਵਾਈ ਚੱਲ ਰਹੀ ਹੈ?
ਹਾਂਜੀ।
ਮੰਥਲੀ ਮਹੀਨੇ ਦੀ ਕਿੰਨੀ ਕੁ ਦਵਾਈ ਆ ਜਾਂਦੀ?
15 ਦਿਨਾਂ ਦੀ 1800 ਦੀ ਦਵਾਈ ਆਉਂਦੀ ਹੈ।
15 ਦਿਨਾਂ ਦੀ 1800 ਦੀ ਦਵਾਈ।
ਹਾਂਜੀ।
ਤੇ ਫਿਰ ਬਹੁਤ ਘਰ ਦਾ ਗੁਜ਼ਾਰਾ ਮੁਸ਼ਕਲ ਹੁੰਦਾ।
ਮੁਸ਼ਕਲ ਬਹੁਤ ਜ਼ਿਆਦੀ ਹੈ, ਕੀ ਕਰੀਏ ਭਰਾ।
ਤੁਹਾਡੇ ਕੋਲ ਮੋਬਾਈਲ ਨੰਬਰ ਹੈਗਾ?
ਹਾਂਜੀ।
ਮੋਬਾਈਲ ਨੰਬਰ ਬੋਲ ਦਿਓ ਇੱਕ ਆਪਣਾ।
984828819।
ਦੁਬਾਰਾ ਬੋਲ ਦਿਓ।
984828819।
ਸੰਗਤ ਜੀ, ਇਹ ਸਨ ਭਾਈ ਸਾਹਿਬ ਜੀ ਦੀ ਧਰਮ ਪਤਨੀ। ਆਪਾਂ ਪੂਰੇ ਪਰਿਵਾਰ ਦੇ ਨਾਲ ਤੁਹਾਡੀ ਗੱਲਬਾਤ ਕਰਾਈ ਹੈ, ਪੜੋਸੀਆਂ ਦੇ ਨਾਲ ਗੱਲਬਾਤ ਕੀਤੀ ਹੈ ਤੇ ਇਸ ਵੀਰ ਨੇ ਇੱਕ ਮੰਗ ਰੱਖੀ ਹੈ ਕਿ ਮੈਨੂੰ ਆਟੋ ਰਿਕਸ਼ਾ ਲੈ ਕੇ ਦੇ। ਇਹ ਬਹੁਤ ਵੱਡੀ ਗੱਲ ਹੈ ਵੀ ਬਹੁਤ ਸਾਰੇ ਲੋਕ ਜਦੋਂ ਮੰਜੇ ਤੇ ਪੈ ਜਾਂਦੇ, ਉਹ ਕਹਿੰਦੇ ਵੀ ਸਾਡੀ ਪੈਸੇ ਦੇ ਨਾਲ ਮਦਦ ਕਰੋ ਜਾਂ ਸਾਡੇ ਪਰਿਵਾਰ ਨੂੰ ਪਾਲਣ ਵਾਸਤੇ ਸਾਡੀ ਮਦਦ ਕਰੋ। ਪਰ ਇਹ ਬੰਦਾ ਅੱਜ ਵੀ ਕਹਿ ਰਿਹਾ ਕਿ ਮੈਂ ਆਪਣੀ ਮਿਹਨਤ ਅੱਜ ਵੀ ਕਰਨ ਨੂੰ ਤਿਆਰ ਹਾਂ, ਪਰ ਮੈਨੂੰ ਕੋਈ ਰੋਜ਼ਗਾਰ ਦਾ ਜਿਹੜਾ ਜ਼ਰੀਆ ਵਾ ਉਹ ਮਿਲ ਜਾਵੇ। ਆਟੋ ਰਿਕਸ਼ੇ ਦੀ ਵੀਰ ਨੇ ਗੱਲ ਕੀਤੀ ਕਿ ਮੈਨੂੰ ਇੱਕ ਆਟੋ ਰਿਕਸ਼ਾ ਲੈ ਕੇ ਦਿੱਤਾ ਜਾਵੇ। ਯਾਰ, ਬਹੁਤ ਸਾਰੇ ਸਾਡੇ NRI ਭਰਾ ਬੈਠੇ ਨੇ ਜਿਹੜੇ ਦੂਰ ਦੂਰ ਤੱਕ, ਵਿਦੇਸ਼ਾਂ ਤੱਕ ਵੀ ਕਿਤੇ ਕੋਈ ਆਫਤ ਆਉਂਦੀ ਹੈ ਨਾ, ਜਿੱਥੇ ਕਿਤੇ ਕੋਈ ਭੁਚਾਲ ਦੇ ਨਾਲ ਜਾਂ ਕੋਈ ਹੜ੍ਹ ਆ ਜਾਂਦਾ ਹੈ, ਤੇ ਸਾਡੇ ਜਿਹੜੇ NRI ਭਰਾ ਨੇ ਉੱਥੇ ਮਦਦ ਲੈ ਕੇ ਪਹੁੰਚ ਜਾਂਦੇ ਨੇ। ਹੁਣ ਆਪਾਂ ਸੜਕਾਂ ਦੇ ਉੱਤੇ ਕਿੱਡੇ ਕਿੱਡੇ ਵੱਡੇ ਲੰਗਰ ਲਾ ਦਿੰਦੇ ਆ, ਉਹ ਵੀ ਜ਼ਰੂਰੀ ਹੈ, ਅਸੀਂ ਇਹ ਨਹੀਂ ਕਹਿੰਦੇ ਵੀ ਉਹ ਨਾ ਲਾਓ, ਪਰ ਅਸੀਂ ਨਾਲ ਇਹ ਕਹਿੰਦੇ ਵੀ ਜਿੱਥੇ ਜ਼ਰੂਰਤ ਹੁੰਦੀ ਹੈ ਨਾ, ਜਿੱਥੇ ਲੋੜ ਹੈ, ਉੱਥੇ ਵੀ ਸਾਡੇ ਲੋਕਾਂ ਨੂੰ ਪਹੁੰਚਣਾ ਜ਼ਰੂਰ ਚਾਹੀਦਾ ਹੈ। ਤੋ ਅਸੀਂ ਸੰਗਤ ਦੇ ਅਗਾੜੀ ਇੱਕ ਬੇਨਤੀ ਹੀ ਕਰ ਸਕਦੇ ਹਾਂ ਕਿ ਹੋ ਸਕੇ ਤੇ ਇਸ ਵੀਰ ਨੂੰ ਆਪਾਂ ਇੱਕ ਆਟੋ ਰਿਕਸ਼ਾ ਲੈ ਕੇ ਦਈਏ, ਤਾਂ ਜੋ ਇਹ ਵੀਰ ਆਪਣਾ ਕਾਰੋਬਾਰ ਕਰਕੇ ਦੁਬਾਰਾ ਆਪਣੇ ਪਰਿਵਾਰ ਦੀ ਜਿਹੜੀ ਗੱਡੀ ਆ ਉਹਨੂੰ ਲੀਹ ਤੇ ਲਿਆ ਸਕੇ। ਤੇ ਆਪਾਂ ਇਹ ਜ਼ਰੂਰ ਖੁਸ਼ੀ ਲੈਣੀ ਹੈ। ਗੁਰੂ ਸਾਹਿਬ ਦੀ ਖੁਸ਼ੀ ਤਾਂ ਹੀ ਮਿਲਦੀ ਹੈ ਜੇ ਆਪਾਂ ਕਿਸੇ ਗਰੀਬ ਦੀ ਬਾਂਹ ਫੜੀਏ, ਕਿਉਂਕਿ ਹਮੇਸ਼ਾ ਹੀ ਇੱਕ ਕਹਾਵਤ ਆਪਾਂ ਸੁਣਦੇ ਆਏ ਹਾਂ ਕਿ ਗੁਰੂ ਦੀ ਗੋਲਕ ਗਰੀਬ ਦਾ ਮੂੰਹ। ਸੋ ਇਸ ਕਹਾਵਤ ਨੂੰ ਸੱਚ ਕਰਦਿਆਂ ਹੋਇਆਂ ਸਾਰੇ ਜਾਣੇ ਰਲ ਕੇ ਇੱਕ ਹੱਲਾ ਮਾਰੀਏ ਤੇ ਵੀਰ ਨੂੰ ਇੱਕ ਆਟੋ ਦੀ ਸੇਵਾ ਜ਼ਰੂਰ ਕਰਕੇ ਦਈਏ। ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।